ਹੈਲੋ ਦੋਸਤੋ, ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੀ ਆਟੇ ਨੂੰ ਸੁੰਡੀ ਅਤੇ ਸੁਸਰੀ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ, ਉਹ ਵੀ ਘਰ ਵਿੱਚ ਪਈਆਂ ਦੋ ਚੀਜ਼ਾਂ ਨਾਲ। ਮੈਂ ਆਪਣੇ ਆਟੇ ਵਿੱਚ ਇਹ ਦੋ ਚੀਜ਼ਾਂ ਦੀ ਵਰਤੋਂ ਕਰਦੀ ਹਾਂ। ਇਹਨਾਂ ਨਾਲ ਕਦੇ ਵੀ ਆਟੇ ਨੂੰ ਸੁੰਡੀ ਅਤੇ ਸੁਸਰੀ ਨਹੀਂ ਲੱਗਦੀ। ਬਰਸਾਤਾਂ ਦੇ ਦਿਨਾਂ ਵਿੱਚ ਜ਼ਿਆਦਾਤਰ ਆਟੇ ਵਿੱਚ ਸੁੰਡੀ ਪੈ ਜਾਂਦੀ ਹੈ, ਜਦੋਂ ਅਸੀਂ ਜ਼ਿਆਦਾ ਆਟਾ ਪਿਸਵਾ ਲੈਂਦੇ ਹਾਂ। ਬਰਸਾਤਾਂ ਦੇ ਦਿਨਾਂ ਵਿੱਚ ਸਾਨੂੰ ਘੱਟ ਆਟਾ ਪਿਸਵਾਉਣਾ ਚਾਹੀਦਾ ਹੈ। ਜਦੋਂ ਵੀ ਆਟਾ ਪਾਉਣਾ, ਡਰੰਮੀ ਨੂੰ ਧੁੱਪ ਵਿੱਚ ਸਾਫ਼ ਕਰਕੇ ਰੱਖਣਾ। ਧੁੱਪ ਵਿੱਚ ਰੱਖਣ ਨਾਲ ਇਹ ਹੈ ਕਿ ਆਟੇ ਨੂੰ ਸੁੰਡੀ ਅਤੇ ਸੁਸਰੀ ਨਹੀਂ ਲੱਗਦੀ। ਜਦੋਂ ਸਾਡਾ ਡਰੰਮੀ ਵਿੱਚ ਪੁਰਾਣਾ ਆਟਾ ਰਹਿ ਜਾਂਦਾ ਹੈ, ਤਾਂ ਉਸ ਆਟੇ ਕਾਰਨ ਹੀ ਸੁਸਰੀ ਅਤੇ ਸੁੰਡੀ ਲੱਗ ਜਾਂਦੀ ਹੈ। ਆਓ ਹੁਣ ਗੱਲ ਕਰੀਏ ਉਹ ਕਿਹੜੀਆਂ ਦੋ ਚੀਜ਼ਾਂ ਹਨ ਜਿਨ੍ਹਾਂ ਨਾਲ ਆਟੇ ਨੂੰ ਸੁਸਰੀ ਅਤੇ ਸੁੰਡੀ ਨਹੀਂ ਲੱਗਦੀ। ਇਹ ਦੋ ਚੀਜ਼ਾਂ ਸਾਡੀ ਕਿਚਨ ਵਿੱਚ ਆਸਾਨੀ ਨਾਲ ਮਿਲ ਜਾਂਦੀਆਂ ਹਨ ਅਤੇ ਹਰ ਕਿਚਨ ਵਿੱਚ ਹੁੰਦੀਆਂ ਹਨ। ਸਭ ਤੋਂ ਪਹਿਲਾਂ ਪੁਰਾਣੇ ਆਟੇ ਨੂੰ ਬਾਹਰ ਕੱਢ ਕੇ ਜਦੋਂ ਅਸੀਂ ਡਰੰਮੀ ਵਿੱਚ ਨਵਾਂ ਆਟਾ ਪਾਉਣਾ, ਪਹਿਲੇ ਚਾਰ ਪੰਜ ਲਾਲ ਮਿਰਚਾਂ ਪਾ ਲੈਣੀਆਂ, ਫਿਰ ਉੱਪਰੋਂ ਦੀ ਆਟਾ ਪਾਉਣਾ। ਆਟਾ ਜਦੋਂ ਅੱਧ ਤੱਕ ਚਲਾ ਜਾਂਦਾ, ਫਿਰ ਚਾਰ ਪੰਜ ਮਿਰਚਾਂ ਲਾਲ ਪਾ ਕੇ ਉੱਪਰੋਂ ਦੀ ਆਟਾ ਪਾਉਣਾ। ਇਸ ਤਰ੍ਹਾਂ ਤੀਜੀ ਵਾਰ ਵੀ ਇਸੇ ਤਰ੍ਹਾਂ ਕਰਨਾ। ਜਦੋਂ ਪੂਰਾ ਆਟਾ ਪੈ ਜਾਣਾ ਤਾਂ ਉੱਤੇ ਲਾਲ ਪੰਜ ਮਿਰਚਾਂ ਪਾ ਦੇਣੀਆਂ। ਇੱਦਾਂ ਕਰਨ ਨਾਲ ਕਦੇ ਵੀ ਆਟੇ ਨੂੰ ਸੁਸਰੀ ਅਤੇ ਸੁੰਡੀ ਨਹੀਂ ਲੱਗਦੀ। ਮੈਂ ਵੀ ਆਪਣੇ ਆਟੇ ਵਿੱਚ ਹਮੇਸ਼ਾ ਇਹੀ ਪਾਉਂਦੀ ਹਾਂ, ਜਿਸ ਨਾਲ ਮੇਰਾ ਆਟਾ ਸਹੀ ਸਲਾਮਤ ਰਹਿੰਦਾ। ਇਹ ਤਰੀਕਾ ਤੁਸੀਂ ਚੌਲਾਂ ਲਈ ਵੀ ਵਰਤ ਸਕਦੇ ਹੋ। ਅਤੇ ਦੂਸਰੀ ਚੀਜ਼ ਹੈ ਲੌਂਗ। ਆਟੇ ਵਿੱਚ ਲੌਂਗ ਪਾਉਣ ਨਾਲ ਵੀ ਕਦੇ ਸੁਸਰੀ ਅਤੇ ਸੁੰਡੀ ਨਹੀਂ ਲੱਗਦੀ। ਮੈਂ ਹਮੇਸ਼ਾ ਹੀ ਆਪਣੇ ਚੌਲਾਂ ਅਤੇ ਆਟੇ ਵਿੱਚ ਲਾਲ ਮਿਰਚ ਪਾਉਂਦੀ ਹਾਂ। ਇਸ ਨਾਲ ਆਟਾ ਕਦੇ ਵੀ ਖਰਾਬ ਨਹੀਂ ਹੁੰਦਾ ਅਤੇ ਆਟਾ ਲੰਬੇ ਸਮੇਂ ਤੱਕ ਅਸੀਂ ਉਸਨੂੰ ਵਰਤ ਸਕਦੇ ਹਾਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ।